ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਤੁਹਾਨੂੰ ਇੱਕ ਹੋਰ ਨਵੀਂ ਵੱਡੀ ਖਬਰ ਦੇ ਨਾਲ ਰੁਖ ਕਰਦੇ ਹਾਂ ਤੁਹਾਡੇ ਨਾਲ। ਅਕਾਲੀ ਦਲ ਪੰਥਕ ਸਰਕਾਰ ਦੀ ਯਾਰੀ ਇੱਕ ਪਾਸੇ ਟੁੱਟਦੀ ਆ ਤੇ ਦੂਜੇ ਪਾਸੇ ਪੈ ਜਾਂਦੀ ਆ। ਹੁਣ ਅਕਾਲੀ ਦਲ ਜਿਹੜੀ ਦੀ ਯਾਰੀ ਆ ਉਹ ਬਸਪਾ ਦੇ ਨਾਲ ਟੁੱਟਦੀ ਆ ਤੇ ਹੁਣ ਜਿਹੜੀ ਇਹਦੀ ਯਾਰੀ ਆ ਉਹ ਦੁਬਾਰੇ ਮੋਦੀ ਦੇ ਨਾਲ, ਜਾਣੀ ਕਿ ਭਾਜਪਾ ਦੇ ਨਾਲ ਪੈ ਚੁੱਕੀ ਆ। ਆਉਣ ਵਾਲੀ ਤੇਰਾਂ ਤਰੀਕ ਨੂੰ ਇੱਕ ਵੱਡਾ ਐਲਾਨ ਹੋਣ ਜਾ ਰਿਹਾ ਗਾ, ਜਿਸ ਦੇ ਵਿੱਚ ਅਕਾਲੀ ਦਲ ਦੇ ਵੱਡੇ ਵੱਡੇ ਜਿਹੜੇ ਲੀਡਰ ਨੇ, ਜਿਹੜੇ ਰੁੱਸ ਕੇ ਆਏ ਨੇ, ਉਹਨਾਂ ਨੂੰ ਵੀ ਸੀਟਾਂ ਮਿਲ ਸਕਦੀਆਂ ਨੇ। ਤੇ ਅਕਾਲੀ ਦਲ ਦੇ ਕੋਲੇ ਕਰੀਬ ਚਾਰ ਕੁ ਸੀਟਾਂ ਅਕਾਲੀ ਦਲ ਲੜੇਗਾ, ਬਾਕੀ ਜਿਹੜਾ ਦਾ ਗੱਠਜੋੜ ਟੁੱਟਿਆ ਸੀ, ਜਿਹੜਾ ਨਾਲ ਰਲਿਆ ਸੁਖਦੇਵ ਸਿੰਘ ਢੀਂਡਸਾ ਜਾਂ ਹੋਰ ਨੇ, ਉਹ ਵੀ ਇੱਕ ਸਮਝੌਤੇ ਦੇ ਤਹਿਤ ਹੀ ਇਹਦੇ ਅੰਦਰ ਆਏ ਨੇ। ਬੇਸ਼ੱਕ ਕਹਿਤਾ ਕਿ ਅਸੀਂ ਅਕਾਲੀ ਦਲ 'ਚ ਵਾਪਸੀ ਕਰਦੇ ਹਾਂ, ਪਰ ਨਹੀਂ, ਇਹ ਕੁਝ ਸ਼ਰਤਾਂ ਲੈ ਕੇ ਜ਼ਰੂਰ ਆਏ ਨੇ। ਦੂਜੇ ਪਾਸੇ ਜਿਵੇਂ ਹੁਣ ਕਾਸ ਕੈਰੀਆਂ ਲਾਈਆਂ ਜਾ ਜਾ ਰਹੀਆਂ ਨੇ ਕਿ ਭਾਜਪਾ ਵੱਲੋਂ ਜਿਹੜੀਆਂ ਪੰਜ ਸੀਟਾਂ ਭਾਜਪਾ ਨੂੰ ਦਿੱਤੀਆਂ ਜਾ ਰਹੀਆਂ ਨੇ ਤੇ ਤੇ ਅੱਠ ਸੱਤ ਅੱਠ ਸੀਟਾਂ ਜਿਹੜੀਆਂ ਨੇ ਅਕਾਲੀ ਦਲ ਤੇ ਹੋਰ ਇਹ ਆਪਸ ਜਿਹੜੇ ਰਲ ਕੇ ਲੜਨਗੇ। ਹੁਣ ਵੇਖਦੇ ਹਾਂ ਜਿਹੜੀ ਭਾਜਪਾ ਗਈ, ਉਹਦੇ ਅੰਦਰ ਵੀ ਭਾਜਪਾ ਜਲੰਧਰ ਜਾਂ ਪਟਿਆਲਾ ਜਾਂ ਹੋਰ ਤੋਂ, ਜਾਂ ਆਪਾਂ ਕਹਿ ਲਈਏ ਕਿ ਬਠਿੰਡੇ ਤੋਂ ਅਕਾਲੀ ਦਲ ਲੜਦਾ ਜਾਂ ਭਾਜਪਾ ਲੜਦਾ, ਇਹਦੇ ਦਾ ਸ਼ਾਇਦ ਲਗਭਗ ਤੈਅ ਹੋ ਗਿਆ ਕਿ ਅਕਾਲੀ ਦਲ ਦੀ ਜਿਹੜੀ ਸੀਟ ਆ ਉਹ ਬਠਿੰਡੇ ਤੋਂ ਲੜੇਗਾ। ਪਰ ਭਾਜਪਾ ਵੱਲੋਂ ਵੀ ਜਿਹੜੀਆਂ ਕੁਝ ਸ਼ਰਤਾਂ ਨੇ ਰੱਖੀਆਂ ਗਈਆਂ ਨੇ, ਜਿਵੇਂ ਜਲੰਧਰ ਦੀ ਸੀਟ ਹੋ ਗਈ, ਪਟਿਆਲਾ ਹੋ ਗਈ ਜਾਂ ਕੁਝ ਹੋਰ ਸੀਟਾਂ ਹੋ ਗਈਆਂ, ਉਹਨਾਂ 'ਤੇ ਭਾਜਪਾ ਆਪਦੇ ਉਮੀਦਵਾਰ ਖੜ੍ਹੇ ਕਰੇਗੀ। ਅਤੇ ਕੈਪਟਨ ਅਮਰਿੰਦਰ ਸਿੰਘ ਦਾ ਇਹ ਇੱਕ ਬਿਆਨ ਆਪਾਂ ਕਹਿ ਲਈਏ ਕਿ ਇੱਕ ਨਿਕਲ ਕੇ ਸਾਹਮਣੇ ਆਇਆ ਕਿ ਉਹਦਾ ਇਸ਼ਾਰਾ ਹੈਗਾ ਜਿਹੜਾ ਉਹ ਪਟਿਆਲੇ ਤੋਂ ਚੋਣ ਜ਼ਰੂਰ ਲੜੇਗਾ। ਅਤੇ ਹੁਣ ਵੇਖਦੇ ਹਾਂ ਕਿ ਉੱਧਰ ਭਗਵੰਤ ਮਾਨ ਸਰਕਾਰ ਇੱਕ ਪਾਸੇ ਬੀਜੇਪੀ ਆ ਅਤੇ ਇੱਧਰ ਅਕਾਲੀ ਦਲ ਗੱਠਜੋੜ ਹੋ ਗਿਆ, ਉੱਧਰ ਅੰਮ੍ਰਿਤਸਰ ਅਕਾਲੀ ਦਲ ਅੰਮ੍ਰਿਤਸਰ ਦੇ ਨਾਲ ਜਿਹੜਾ ਗੱਠਜੋੜ ਬਸਪਾ ਦੇ ਨਾਲ ਹੋ ਗਿਆ, ਅਤੇ ਉੱਧਰੋਂ ਅਤੇ ਆਉਣ ਵਾਲਾ ਹੁਣ ਭਵਿੱਖ ਇਹ ਜਾਪਦਾ ਕਿ ਬੇਸ਼ੱਕ ਅਜੇ ਤੱਕ ਮੋਦੀ ਵੱਲੋਂ ਜਿਹੜੇ ਨੇ ਕਿਸਾਨਾਂ ਦੀਆਂ ਮੰਗਾਂ ਉਹ ਨਹੀਂ ਮੰਨੀਆਂ ਗਈਆਂ। ਹੁਣ ਜਿਹੜੀ ਕਿਸਾਨ ਵੋਟ ਆ ਉਹ ਕਿੱਧਰ ਜਾਵੇਗੀ? ਹੁਣ ਕਿਸਾਨ ਜਿਹੜੀ ਵੋਟ ਆ ਉਹਦਾ ਕਿਸ ਨੂੰ ਫਾਇਦਾ ਹੋਵੇਗਾ, ਕਿਸ ਨੂੰ ਨੁਕਸਾਨ ਹੋਵੇਗਾ, ਇਹ ਤਾਂ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਨਾਲ ਜ਼ਰੂਰ ਚਰਚਾ ਕਰਾਂਗੇ, ਕਿਉਂਕਿ ਇਹ ਤੋਂ ਸਿੱਧ ਹੁੰਦਾ ਗਾ ਕਿ ਮੈਨੂੰ ਫਿਰ ਲੱਗਦਾ ਗਾ ਕਿ ਜਿਸ ਤਰ੍ਹਾਂ ਅਕਾਲੀ ਦਲ ਨੇ ਬੀਜੇਪੀ ਨਾਲ ਸਮਝੌਤਾ ਕਰਕੇ ਇੱਕ ਪੈਰ ਉੱਤੇ ਜਿਹੜਾ ਆਪਣਾ ਕਹਿ ਦਈਏ ਕਿ ਕੁਹਾੜਾ ਜ਼ਰੂਰ ਮਾਰਿਆ ਗਾ, ਇਹਦੇ ਵਿੱਚ ਜਿਹੜਾ ਹੈਗਾ ਕਿ ਜਿਹੜਾ ਅਕਾਲੀ ਦਲ ਨੂੰ ਨੁਕਸਾਨ ਹੀ ਹੋਵੇਗਾ, ਇਹਦੇ ਵਿੱਚ ਕੋਈ ਬਾਹਲਾ ਜ਼ਿਆਦਾ ਬੀਜੇਪੀ ਨਾਲ ਰਲ ਕੇ ਫਾਇਦਾ ਨਹੀਂ ਹੋਵੇਗਾ। ਠੀਕ ਆ ਕਿ ਪ੍ਰਧਾਨ ਮੰਤਰੀ ਆ, ਇਹਨਾਂ ਦੇ ਇੱਕ ਦੋ ਜਿਹੜੇ ਮੰਤਰੀ ਜੇ ਜਿੱਤ ਕੇ ਜਾਂਦੇ ਆ ਤਾਂ ਇਹਨਾਂ ਦੀ ਗੱਲ ਹੋ ਸਕਦਾ ਕਿ ਮੰਨੀ ਜਾਵੇ, ਜਾਂ ਹੋ ਸਕਦਾ ਕਿ ਆਉਣ ਵਾਲੀ ਜਿਹੜੀ ਤੇਰਾਂ ਤਰੀਕ ਨੂੰ ਦੇ ਵਿੱਚ ਕੋਈ ਵੱਡਾ ਫੈਸਲਾ ਲਿਆ ਜਾਵੇ ਮੋਦੀ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ। ਸੁਖਬੀਰ ਉੱਥੇ ਬਾਦਲ ਹੋਊਗਾ, ਹਰਸਿਮਰਤ ਬਾਦਲ ਹੋਊਗੀ, ਮਜੀਠੀਆ ਹੋਊਗਾ, ਬਾਕੀ ਸਾਰੀ ਲੀਡਰਸ਼ਿਪ ਨਾਲ ਹੋਊਗੀ। ਉਧਰ ਭਾਜਪਾ ਦੇ ਜਿਹੜੇ ਲੀਡਰ ਨੇ, ਉੱਘੇ ਲੀਡਰ ਨੇ, ਉਹ ਵੀ ਹੋਣਗੇ, ਸ਼ਾਮਲ ਹੋਣਗੇ। ਅਤੇ ਇਹ ਆਉਣ ਵਾਲਾ ਜਿਹੜੀਆਂ ਤੇਰਾਂ ਤਰੀਕ ਦੇ ਵਿੱਚ ਜਿਹੜਾ ਇੱਕ ਵੱਡਾ ਆਪਾਂ ਹੇਰ ਬਦਲ ਕਹਿ ਲਈਏ, ਵੱਡਾ ਭੁਚਾਲ ਪੈਣ ਵਾਲਾ ਗਾ। ਹੁਣ ਆਮ ਆਦਮੀ ਪਾਰਟੀ ਹੈ ਜਿਹੜੀ ਇੱਥੇ ਬਾਨਵੇਂ ਸੀਟਾਂ ਐਮ ਐਲ ਏ ਬਣੀਆਂ ਅਤੇ ਉੱਧਰ ਸੰਗਰੂਰ ਤੋਂ ਪਹਿਲਾਂ ਸਿਮਰਨਜੀਤ ਮਾਨ ਨੇ ਬਾਜੀ ਮਾਰੀ ਆ, ਹੁਣ ਸਿਮਰਨਜੀਤ ਮਾਨ ਫਿਰ ਸੰਗਰੂਰ ਤੋਂ ਚੋਣ ਲੜ ਲੜ ਰਹੇ ਨੇ। ਅਤੇ ਹੁਣ ਇੱਧਰੋਂ ਵੇਖਦੇ ਹਾਂ ਕਿ ਕੌਣ ਕੌਣ ਜਿਹੜਾ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਚੋਣ ਜਾਬਤਾ ਵੀ ਲੱਗ ਰਿਹਾ ਹੈਗਾ, ਅਤੇ ਉਡੀਕ ਕਰੋ ਤੁਸੀਂ ਅਤੇ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਹੋਰ ਇੱਕ ਦੋ ਦਿਨਾਂ ਦੇ ਵਿੱਚ ਵੱਡੀ ਖਬਰ ਦਾ ਰੁਖ ਕਰਾਂਗੇ। ਅਤੇ ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਅਤੇ ਚੈਨਲ ਨੂੰ ਨਾਲ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੁਹਾਡੇ ਕਮੈਂਟ ਬਾਕਸ ਨੇ ਜਿਹੜੇ ਕਮੈਂਟਾਂ 'ਤੇ ਸਾਨੂੰ ਉਡੀਕ ਰਹਿੰਦੀ ਆ, ਕਮੈਂਟ ਤੁਸੀਂ ਜ਼ਰੂਰ ਆਪਣੇ ਰਾਏ ਜ਼ਰੂਰ ਦਿਆ ਕਰੋ ਤਾਂ ਕਿ ਤੁਹਾਡੀ ਅਸੀਂ ਉਹਨਾਂ ਕਮੈਂਟਾਂ 'ਤੇ ਵੀ ਅਸੀਂ ਕੁਝ ਨਾ ਕੁਝ ਲੋਕਾਂ ਦੇ ਸਾਹਮਣੇ ਕੁਝ ਗੱਲਾਂ ਰੱਖ ਸਕੀਏ। ਧੰਨਵਾਦ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।